ਤੋਂ ਚਮਕ ਧਮਕ ਬਰੀਡ ਵਾਲਾ ਪਾਸਾ ਤੁਹਾਨੂੰ ਦੱਸੋ।
ਦੀ ਆ ਜ਼ਿੰਮੇਵਾਰੀਆਂ ਹੁੰਦੀਆਂ ਤਾਂ ਹੈਗੀਆਂ ਆਪਣੇ ਉਹ ਕਾਦੀਆਂ ਹੁੰਦੀਆਂ ਕਾਦੀਆਂ ਵੀ ਨਹੀਂ ਆ। ਜੇ ਹੁਣ ਜਾ ਕੇ ਹੁਣ ਅੱਠ ਕਿਲੋ ਤੇ ਉਹ ਦੁੱਧ ਪੰਦਰਾਂ ਕਿਲੋ ਜਿੰਨਾ ਕੁ ਚੋਇਆ ਆਪਾਂ ਉਨਾ ਕੁ ਆਪਾਂ ਕਹਿੰਦੇ ਆ, ਵੱਧ ਵਾਲੀ ਸੇਵਾ ਘੱਟ ਵੀ ਆ, ਚੜ੍ਹਦਿਆਂ ਦੀ ਚੜਾਈ ਹੁੰਦੀ ਹੈ ਨਾ, ਜੇ ਵਧਾਈ ਜਾਵਾਂ ਤਾਂ ਵਧੀ ਜੂ ਬਈ।
ਠੀਕ ਠੀਕ ਆ। ਹਾਂ ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਖੇਤੇ ਕੋਲੇ ਪਹੁੰਚੇ ਹੋਏ ਆ। ਬਾਈ ਖੇਤੇ ਕੋਲੇ ਨਾ ਤੁਹਾਨੂੰ ਮੈਂ ਇੱਕ ਵਾਰੀ ਫਾਰਮ ਦਾ ਸਾਰਾ ਵਿਊ ਦਿਖਾ ਦੇਣਾ ਮਿੱਤਰੋ। ਬਾਈ ਕੋਲੇ ਨਾ ਜੇ ਗੱਲ ਕਰ ਲਈਏ, ਮੱਝਾਂ ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ ਨੇ, ਤੇ ਆਹ ਦੇਖ ਲਓ ਤੁਸੀਂ। ਹੁਣ ਨਾ ਇਸ ਕੰਮ ਤੋਂ ਜੇ ਗੱਲ ਕਰੀਏ ਬਾਈ ਨੇ ਨਾ ਵੀ ਇੱਕ ਤਾਂ ਹੁੰਦਾ ਬੰਦਾ ਦਿਲ ਛੋਟਾ ਹੁੰਦਾ ਬੰਦੇ ਦਾ ਹਨਾ, ਤੇ ਪਰ ਖੇਤੇ ਦਾ ਦਿਲ ਬੜਾ ਵੱਡਾ, ਮੈਂ ਤੁਹਾਨੂੰ ਦੱਸਾਂ ਗੱਲ। ਤੇ ਕਿਉਂ ਚੱਲਦੇ ਕੰਮ ਦੇ ਵਿੱਚ ਕੋਈ ਨਫਾ ਨੁਕਸਾਨ ਹੁੰਦੇ ਹੀ ਰਹਿੰਦੇ ਨੇ। ਤੇ ਹੁਣ ਤੁਸੀਂ ਇਹ ਦੇਖ ਲਓ ਵੀ ਲੋਕੇਸ਼ਨ ਅੱਗੇ ਨਾਲੋਂ ਚੇਂਜ ਹੋ ਗਈ, ਫਾਰਮ ਵਧਾ ਲਿਆ। ਇਹ ਫਾਰਮ ਵਧਾ ਕੀ ਲਿਆ, ਮੈਂ ਤੁਹਾਨੂੰ ਦੱਸਦਾ ਗੱਲ ਵੀ ਇੱਥੇ ਤਾਂ ਜਿਹੜਾ ਫਾਰਮ ਸੀਗਾ ਹੀ ਸੀਗਾ, ਬਾਈ ਨੇ ਹੁਣ ਇੱਕ ਫਾਰਮ ਖੇਤ ਪਾ ਲਿਆ ਮਿੱਤਰੋ। ਤੇ ਖੇਤ ਜਿਹੜੀਆਂ ਹੈਗੀਆਂ ਨਾ ਉਹ ਗਾਵਾਂ ਵੀ ਨੇ, ਤੇ ਉੱਥੇ ਹੁਣ ਹੋਰ ਮੱਝਾਂ ਵੀ ਕਰਨੀਆਂ ਬਾਈ ਨੇ। ਤੇ ਮਿੱਤਰੋ ਅੱਜ ਬਾਈ ਕੋਲੇ ਨਾ ਜੇ ਗੱਲ ਕਰ ਲਈਏ, ਕਹਿੰਦਾ ਵੀ ਹੁਣ ਥੋੜਾ ਜਿਹਾ ਕੰਮ ਕਹਿੰਦਾ ਕਸਿਆ ਗਿਆ, ਪਰ ਇਹਨਾਂ ਮੱਝਾਂ ਦੇ ਵਿੱਚੋਂ ਇੱਕ ਮੱਝ ਬਾਈ ਕੋਲੇ ਸੂਈ ਹੋਈ ਹੈ ਤੇ ਉਹ ਬਾਈ ਨੇ ਹੈਗੀ ਮਿੱਤਰੋ ਦੇਣੀ। ਆਜੋ ਕਰਾਈਏ ਬਾਈ ਖੇਤੇ ਨਾਲ ਗੱਲਬਾਤ ਤੇ ਲੱਗੇ ਜਾਣਕਾਰੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਰਮਣਾ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਖੇਤੇ ਕਿਵੇਂ ਆ?
ਠੀਕ ਆ ਬਾਈ, ਬਹੁਤ ਵਧੀਆ, ਬਹੁਤ ਵਧੀਆ, ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ? ਫਾਰਮ ਦੀ ਲੋਕੇਸ਼ਨ ਦੱਸ ਦਈਏ ਆਪਾਂ ਭਰਾਵਾਂ ਨੂੰ।
ਪਿੰਡ ਬਾਈ ਆਪਣਾ ਘੁੰਮਣਾ, ਮੌੜ ਮੰਡੀ ਦੇ ਨੇੜੇ ਆ ਬਾਈ, ਜ਼ਿਲ੍ਹਾ ਆਪਣਾ ਬਠਿੰਡਾ ਬਾਈ।
ਠੀਕ ਹੈ, ਠੀਕ ਹੈ, ਠੀਕ ਆ, ਅ ਠੀਕ ਹੈ,
ਹਾਂਜੀ, ਨਾਮ ਮੇਰਾ ਬਾਈ ਖੇਤਾ ਗਾ, ਤੇ ਮੰਨ ਲਾ ਜਦੋਂ ਕਿਸੇ ਭਰਾ ਨੇ ਆਉਣਾ ਹੋਇਆ ਤਾਂ ਊਂ ਆਪਾਂ ਨੂੰ ਕਾਲੀਆਂ ਦੇ ਬਾਈ ਦੇ ਆਪਾਂ ਬਾਈ।
ਕਾਲੀਆਂ ਦੇ ਬਾਈ ਦੇ ਆ।
ਹਾਂ,
ਠੀਕ ਆ। ਅੱਛਾ ਖੇਤੇ ਬਾਈ, ਫਿਰ ਮੈਨੂੰ ਐਂ ਦੱਸ, ਪਹਿਲਾਂ ਤਾਂ ਤੈਨੂੰ ਵਧਾਈਆਂ ਬਹੁਤ ਬਹੁਤ ਹਨਾ।
ਵਧਾਈਆਂ ਬਾਈ ਤੁਹਾਨੂੰ।
ਤੇ ਕਹਿੰਦੇ ਹੁੰਦੇ ਵੀ ਛੋਟੇ ਤੋਂ ਛੋਟਾ ਕਦਮ ਕਹਿੰਦੇ ਪੱਟਦੇ ਰਹਿਣਾ ਚਾਹੀਦਾ ਅੱਗੇ ਵਧਣ ਵਾਸਤੇ।
ਹਾਂ ਬਾਈ ਹਾਂ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਜਿਹਨੂੰ ਵਧਾਵਾਂਗੇ ਤਾਂ ਜਿਵੇਂ ਕਹਿੰਦੇ ਚੜ੍ਹਦਿਆਂ ਦੀ ਚੜਾਈ ਹੁੰਦੀ ਹੈ ਨਾ, ਜੇ ਵਧਾਈ ਜਾਵਾਂ ਤਾਂ ਵਧੀ ਜੂ ਬਾਈ।
ਹਾਂ ਹਾਂ, ਠੀਕ ਹੈ,
ਜੇ ਆਪਾਂ ਨੂੰ ਕੋਈ ਵੀ ਚੀਜ਼ ਆ ਬਸ ਰੋਕ ਦਈਏ ਤਾਂ ਉੱਥੇ ਹੀ ਖੜ ਜਾਂਦਾ ਫਿਰ।
ਸਹੀ ਗੱਲ। ਜਦੋਂ
ਹਾਂ, ਆਪਾਂ ਜਿਵੇਂ ਮੰਨ ਲਾ ਵੀ ਪਹਿਲਾਂ ਤੋਂ ਥੋੜੇ ਆਪਣੇ ਕੋਲੇ ਇੱਕ ਦੋ ਪਸ਼ੂਆਂ ਦੀ ਸਟਾਰਟ ਸੀ, ਪਰ ਅੱਜ ਪਰਮਾਤਮਾ ਦੀ ਕਿਰਪਾ ਆਪਣੇ ਕੋਲ ਡੇਢ ਸੌ ਪਸ਼ੂ ਆ ਗਏ।
ਠੀਕ ਹੈ, ਤੇ ਫਿਰ ਮੈਂ ਉਹੀ ਅੱਗੇ ਆਖਿਆ ਨਾ ਵੀ ਮਤਲਬ ਅੱਗੇ ਵੱਧਦੇ ਹੀ ਰਹਿਣਾ ਚਾਹੀਦਾ।
ਹਾਂ ਬਈ, ਹਾਂ ਹਾਂ ਹਾਂ।
ਤੇ ਹੁਣ ਜੇ ਗੱਲ ਗੱਲ ਕਰੀਏ ਵੀ ਹੁਣ ਹੱਥ ਟੈਟ ਜਾ ਹੋ ਗਿਆ ਫਿਰ।
ਨਹੀਂ ਥੋੜਾ ਉਹ ਮੰਨ ਲਾ ਖੇਤ ਨਾ ਬਣਾਈ ਨਾ ਫਾਰਮ, ਉੱਥੇ ਆ ਮੱਝਾਂ ਉੱਥੇ ਲੈ ਕੇ ਜਾਵਾਂਗੇ। ਪਹਿਲਾਂ ਉੱਥੇ ਹੁਣ ਆਪਣੇ ਕੋਲ ਸੱਤਰ ਪਝੱਤਰ ਗਾਵਾਂ ਗੀਆਂ, ਤੇ ਮੰਨ ਲਾ ਵੀ ਹੁਣ ਇੱਕ ਥਾਂ ਕਰਾਂਗੇ, ਇੱਥੇ ਮੰਨ ਲਾ ਕੱਲੀਆਂ ਬੱਛੀਆਂ ਤੇ ਕੱਟੀਆਂ ਦਾ ਰੱਖਾਂਗੇ ਬਈ।
ਅੱਛਾ ਠੀਕ ਹੈ,
ਤੇ ਤਾਂ ਕਰਕੇ ਹੁਣ ਥੋੜਾ ਆਹ ਤੇਰੇ ਸਾਹਮਣੇ ਆ ਮੱਝਾਂ ਬਾਹਰ ਹੁਣ ਬੱਲੀ ਬੁੱਲੀ ਪਾਉਣੇ ਆ, ਮੈਂ ਕਿਹਾ ਚੱਲ ਇੱਕ ਦੋ ਮੱਝਾਂ ਵਿੱਚੋਂ ਵੇਚ ਦਿੰਦੇ ਆ ਬਈ।
ਠੀਕ ਹੈ।
ਹਾਂ,
ਤੇ ਜਿਹੜੀ ਆਪਾਂ ਮੱਝ ਦੇਣੀ ਆ ਬਈ ਖੇਤੇ, ਫਿਰ ਇਸ ਮੱਝ ਦਾ ਪਹਿਲਾਂ ਤਾਂ ਸੂਆ ਦੱਸ, ਸੂਆ ਕਿੰਨਵਾਂ?
ਸੂਆ ਬਈ ਦਾ ਚੌਥਾ ਗਾ, ਜਮਾਂ ਰੀਜਨਲ।
ਚੌਥਾ।
ਹਾਂ ਹਾਂ,
ਠੀਕ ਹੈ। ਤੇ ਚੌਥਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਤਾਂ ਬਈ ਕੱਲ ਹੀ ਆ ਇਹ।
ਕੱਲ ਦੀ ਸੂਈ ਆ।
ਹਾਂਜੀ ਬਈ।
ਤੇ ਮੈਨੂੰ ਇਹ ਦੱਸੀ ਵੀ ਇਹ ਤੇਰੀ ਲਿਆਂਦੀ ਹੋਈ ਹੈ ਕਿ ਕਰਦੀ ਆ?
ਨਹੀਂ ਬਈ, ਪਰ ਲੈਤੀ ਸੀ।
ਪਰ ਲੈਤੀ ਸੀ।
ਹਾਂਜੀ ਬਈ, ਇੱਕ ਸੂਆ ਚੋਈ, ਦੁੱਧ ਬਈ ਪੰਦਰਾਂ ਤੋਂ ਸੋਲਾਂ ਦਿੱਤਾ, ਨਾ ਵੀਹ ਕਹੀਏ ਨਾ ਬਾਰਾਂ ਕਹੀਏ, ਜਿਹੜਾ ਦਿੱਤਾ ਗਾ ਜਮਾ।
ਠੀਕ ਹੈ। ਇੱਕ ਸੂਆ ਚੋਈ ਆ, ਕਿੰਨਾ ਦੁੱਧ ਦਿੱਤਾ? ਸਹੀ ਸਹੀ ਪੰਦਰਾਂ ਤੋਂ ਪੰਦਰਾਂ ਤੋਂ ਸੋਲਾਂ।
ਹਾਂ,
ਹੁਣ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਇਹ ਝੋਟੀ?
ਹੁਣ ਬਈ ਦੇਖੂੰ ਤਾਂ ਵਾਲੇ ਦੀ ਸੇਵਾ ਗਈ, ਪਰ ਅੱਜ ਵੀ ਸੱਤ ਅੱਠ ਕਿਲੋ ਬੌਲੀ ਤਿਆਰ ਆ ਹੁਣ ਅੱਠ ਕਿਲੋ, ਤੇ ਉਹ ਦੁੱਧ ਪੰਦਰਾਂ ਕਿਲੋ ਜਿੰਨਾ ਕੁ ਚੋਇਆ ਆਪਾਂ ਉਹਨਾਂ ਕੁ ਆਪਾਂ ਕਹਿੰਦੇ ਆ, ਵੱਧ ਵਾਲੀ ਦੀ ਸੇਵਾ ਘੱਟ ਵੀ ਵਾਲੀ ਦੀ ਸੇਵਾ ਬਈ।
ਠੀਕ ਹੈ, ਠੀਕ ਠੀਕ ਆ, ਠੀਕ ਆ।
ਹਾਂਜੀ,
ਲੈ ਵੀ ਇੱਕ ਵਾਰੀ ਮੈਂ ਨਾ ਖੜੀ ਦਿਖਾ ਦਾਂ, ਮੈਂ ਇੱਕ ਸਿੰਗ ਦਾ ਪੋਪਲਾ ਜ਼ਰੂਰ ਲਿਆ ਮਿੱਤਰੋ।
ਇਹ ਵੀ ਆਪਣੇ ਕੋਲ ਹੀ ਲਿਆ ਤੇ ਕੁੰਡੇ 'ਚ ਪਾਲਿਆ ਸੀ ਬਈ,
ਠੀਕ ਆ। ਲੈ ਹੁਣ ਨਾ ਜਿਹੜਾ ਲੇਵਾ ਕਰਮ ਵਾਲੀ ਨੇ ਤਿਆਰ ਕੀਤਾ, ਆਹ ਦੇਖ ਲਓ, ਹੁਣ ਉੱਤੋਂ ਲੈਣ ਸੂ ਤੋਂ ਲੈ ਕੇ ਲੇਵਾ ਜਮਾ ਤਿਆਰ ਕਰੀ ਖੜੀ ਹੈਗੀ।
ਖਾਲੀ ਕਰੀ ਹੋਈ ਆ ਬਈ ਰਮਣ ਤੜਕੇ।
ਅੱਛਾ, ਖਾਲੀ ਕਰੀ ਹੋਈ ਹੈ।
ਹਾਂ, ਤੜਕੇ ਬੱਚੇ ਨੂੰ ਚੰਘਾ ਕੇ ਢਾਈ ਕਿਲੋ ਤੋਂ ਚੋਇਆ ਸੀ ਬਈ।
ਅੱਛਾ ਠੀਕ ਆ।
ਹਾਂ
ਖੇਤੇ ਖੋਲੀ ਮਾੜਾ ਜਿਹਾ, ਇੱਧਰ ਧੁੱਪ ਪੈਂਦੀ ਹੈ, ਮਾੜਾ ਜਿਹਾ ਇੱਧਰੋਂ ਲੈ ਕੇ ਆਈ, ਫਿਰ ਮੈਂ ਲੇਵਾ ਦਿਖਾਊਂ। ਮੈਂ ਉੱਥੋਂ ਮੁੜਿਆ ਤਾਂ ਇਹ ਪਹਿਲਾਂ ਉਰਾਂ ਲਿਆ ਮੇਰੇ ਕੰਨੀ ਇਹ।
ਹਾਂਜੀ, ਚੋਣ ਚਬਾਈ ਦੀ ਇੰਨੀ ਸੋਹਣੀ ਆ ਜਿੰਨੀ ਵੀ ਕਹਦੇ ਬੇਸ਼ੱਕ ਧਾਰ ਵੀ ਨਾ ਬੰਦਾ ਮਾਰੇ ਯਾਰ।
ਅੱਛਾ, ਥਣਾ ਥੁਣਾ ਦੀ ਜਮਾ ਪਾਸ ਆ, ਗਰੰਟੀ ਰਹੂ।
ਹਾਂ, ਜਿਹੜੀ ਗੱਲ ਕਹਿ ਕੇ ਦੇਵਾਂਗੇ ਨਾ ਬਈ, ਜਿੰਨੀ ਕਹਦੇ ਉਨੀ। ਹਾਂ, ਜਿੰਨੀ ਜਿੰਨੀ ਬਈ ਹੈਗੀ ਉਨੀ,
ਲੈ ਆਹ ਦੇਖ ਲਓ, ਮੂੰਹ ਜਮਾ ਨਿੱਕਾ ਜਿਹਾ ਮੂੰਹ ਆ ਮਿੱਤਰੋ। ਤੇ ਹੁਣ ਨਾ ਤੁਸੀਂ ਇਹਦੀ ਚਮਕ ਧਮਕ ਲੇਵਾ ਦੇਖ ਲਓ ਇਧਰੋਂ ਜਾਂਦੀ ਦਾ। ਹੁਣ ਨਾ ਜਮਾ ਐਨ ਧੁਰ ਤੋਂ ਸੂ ਤੋਂ ਲੈ ਕੇ ਲੇਵਾ ਮਤਲਬ ਲਾਈ ਖੜੀ ਆ। ਬਾਕੀ ਥਣ ਵੀ ਜਿਹੜਾ ਹੈਗਾ ਪੂਰਾ ਚੰਗਾ ਲੱਗਿਆ ਹੋਇਆ ਲੇਵੇ ਨੂੰ, ਥੋੜਾ ਜਿਹਾ ਨੇੜੇ ਦਾ ਜ਼ਰੂਰ ਰੱਖਦੀ ਆ, ਪਰ ਊਂ ਉੱਤੋਂ ਚਮਕ ਧਮਕ ਬਰੀਡ ਵਾਲਾ ਪਾਸਾ ਤੁਹਾਨੂੰ ਦੱਸਿਓ ਕਿਵੇਂ ਲੱਗਿਆ ਹਨਾ। ਇਹ ਆਹ ਦੇਖ ਲਓ, ਲੈ ਇਹ ਖੁੱਲਾ ਫਿਰਦਾ।
ਇਹ ਖੁੱਲਾ ਹੀ ਰਹਿੰਦਾ। ਹਾਂ ਬਈ,
ਹੂੰ ਇਹ ਲਿਆ ਕਰਾ। ਬਾਕੀ ਇਧਰੋਂ ਮੈਂ ਸਾਈਡ ਤੋਂ ਦਿਖਾ ਦੇਣਾ ਮਿੱਤਰੋ ਥਣ ਲੇਵਾ। ਲੈ ਵੀ ਜਮਾ ਤਾਜੀ ਸੂਈ ਹੋਈ ਮੱਝ ਆ ਗਈ ਇਹ। ਤੇ ਖੇਤੇ ਫਿਰ ਮਤਲਬ ਹੁਣ ਆਪਾਂ ਤਿਆਰ ਦੁੱਧ ਕਰਕੇ ਦੇਣੀ ਹੈ ਕਿ ਬਈ ਕਿਵੇਂ ਕਰੇਗਾ?
ਬਸ ਜਿਵੇਂ ਮਰਜ਼ੀ ਆ ਬਈ, ਅੱਜ ਲਈ ਤਾਂ ਜ਼ਿੰਮੇਵਾਰੀ ਆ ਨਾ।
ਹਾਂ
ਬਾਕੀ ਬਈ ਵੱਡੀ ਗੱਲ ਆ ਸੇਵਾ ਦੀ ਆ, ਜ਼ਿੰਮੇਵਾਰੀਆਂ ਹੁੰਦੀਆਂ ਤਾਂ ਹੈਗੀਆਂ ਆਪਣੇ ਉਹ ਕਾਹਦੀਆਂ ਹੁੰਦੀਆਂ ਕਾਹਦੀਆਂ ਵੀ ਨਹੀਂ ਆ। ਜੇ ਹੁਣ ਜਾ ਕੇ ਕੱਖ ਹੀ ਨਾ ਪਾਏ ਵਾਲੇ ਨੇ ਨਾ, ਤੇ ਫੇਰ ਬਈ ਕੋਈ ਦੁੱਧ ਨਹੀਂ ਨਾ, ਕੋਈ ਜ਼ਿੰਮੇਵਾਰੀ ਨਹੀਂ।
ਠੀਕ ਹੈ,
ਜੇ ਬੰਦਾ ਵਧੀਆ ਜਿਵੇਂ ਆਪਾਂ ਦਾਣਾ ਆਪਣਾ ਪਾਉਂਦੇ ਆ, ਵਧੀਆ ਸੇਵਾ ਕਰੂਗਾ ਤਾਂ ਬਈ ਪੰਦਰਾਂ ਤੋਂ ਸੋਲਾਂ ਕਿਲੋ ਦੇਈ ਜੂਗਾ।
ਹਾਂ ਠੀਕ ਹੈ।
ਹਾਂਜੀ,
ਤੇ ਫਿਰ ਮੁੱਲ ਕਿੰਨਾ ਕਰਤਾ ਖੇਤੇ?
ਬੋਲ ਫੋਨ ਤੇ ਕਰ ਲੈ ਬਈ।
ਚੱਲ ਕੋਈ ਗੱਲ ਨਹੀਂ, ਤੇਰੀ ਮਰਜ਼ੀ ਆ।
ਹਾਂਜੀ,
ਤੇ ਨੰਬਰ ਕਿਹੜਾ ਚੱਲਦਾ ਖੇਤੇ?
ਨੰਬਰ ਬਈ ਤਿਹੱਤਰ ਚਾਰ ਸੌ ਚੁਹੱਤਰ ਅਠਾਸੀ ਇੱਕ ਸੌ ਚੁਰਾਨਵੇਂ ਬਈ।
ਇੱਕ ਗੱਲ ਹੋਰ ਆ ਮਿੱਤਰੋ, ਅਸੀਂ ਥਾਂ ਜਿਹੜਾ ਦੇਖ ਲਓ ਉੱਚੇ ਤੇ ਖੜੇ ਆ ਤੇ ਮੱਝ ਨੀਵੇਂ ਤੇ ਖੜੀ ਆ, ਠੀਕ ਆ।
ਹਾਂ ਮੱਝ ਨਹੀਂ ਮਿਲੇ ਬਈ।
ਤੇ ਇਹ ਜ਼ਰੂਰ ਅਸੀਂ ਦਿਖਾ ਦਈਏ ਤੁਹਾਨੂੰ। ਬਾਕੀ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਬਾਹਲੀ ਵੱਡੀ ਆ,
ਨਹੀਂ ਠੀਕ ਆ, ਦਰਮਿਆਨੀ ਜੀ ਆ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਜਿਵੇਂ ਆਪਣਾ ਮਈਆਂ ਜਿਵੇਂ ਮੰਨ ਲਾ ਆਮ ਹੁੰਦੀਆਂ ਘਰਾਂ 'ਚ ਉਸ ਲੋਟੀ ਆ।
ਹਾਂ ਉਸੇ ਲੋਟੀ ਆ ਹਨਾ, ਕਿਉਂ ਦੱਸਣਾ ਜ਼ਰੂਰੀ ਆ।
ਹਾਂ ਬਈ ਹਾਂ ਹਾਂ, ਉਹ ਮੈਂ ਦੁੱਧ ਵਾਲੀ ਆ, ਜੇ ਕੋਈ ਵੱਧ ਸੇਵਾ ਕਰੂ, ਜਿਵੇਂ ਹੁਣ ਚੱਲ ਸਾਡੇ ਕੋਲ ਇੱਥੇ ਪੱਕੇ ਪੁੱਕੇ ਥਾਂ 'ਚ ਵੱਧ ਰਹਿੰਦੀਆਂ, ਚੱਲ ਵੀ ਮੰਨ ਲਾ ਫਿੱਟ ਫਿੱਟ ਜੇ ਖੜ ਨਾ ਕੱਚੇ ਥਾਂ 'ਚ ਜਾਊਗੀ, ਮੈਂ ਜੇ ਸੋਲਾਂ ਕਿਲੋ ਆ ਤਾਂ ਨਹੀਂ ਪਤਾ ਅਠਾਰਾਂ ਕਿਲੋ ਦੇ ਦੇ, ਸਤਾਰਾਂ ਕਿਲੋ ਦੇ ਦੇ।
ਅੱਛਾ
ਹਾਂ, ਕੱਚੇ ਥਾਂ ਦਾ ਥੋੜਾ ਵੱਧ ਮੈਂ ਮੰਨਦੀ ਸੀ, ਉੱਥੇ ਰੇਤਾ ਹਿੱਟਾ ਸੀ ਤੇ ਉੱਥੇ ਵਧੀਆ ਆਰਾਮ ਨਾਲ ਖੁੱਲੀ ਡੁੱਲੀ ਬਹਿੰਦੀ ਸੀ ਉੱਥੇ।
ਹਾਂ ਠੀਕ ਹੈ, ਚਲੋ ਇਹ ਵੀ ਫਰਕ
ਹਾਂ, ਬਸ ਹੁਣ ਵੇਚਣ ਦਾ ਕਾਰਨ ਇਹੀ ਆ, ਵਾਹਾਂ ਬੱਲਾ ਪੱਲੀ ਪੁੱਲੀ ਥੋੜਾ ਮੀਂਹ ਕਣੀ ਦਾ ਨਹੀਂ ਪਤਾ ਹੁੰਦਾ ਨਾ ਕਦੋਂ ਆਊ ਜਾਵੇ, ਫਿਰ ਔਖਾ ਹੋ ਜੂਗਾ।
ਔਖਾ ਹੋ
ਵਿੱਚੋਂ ਇੱਕ ਦੋ ਮਈਆਂ ਖੈਰ ਪਹਿਲਾਂ ਵੇਚਤੀਆਂ, ਇੱਕ ਦੋ ਹੋਰ ਵੇਚੀਆਂ ਬਸ ਆਪਣਾ।
ਅੱਛਾ, ਹੋਰ ਵੇਚੇਗਾ, ਤੋਕਣਾ ਤੱਕੜਾ ਤਾਂ ਨਹੀਂ ਹੈਗੀਆਂ?
ਹਾਂ ਚਲ ਮੈਂ ਉਹ ਖੇਤ ਫਾਰਮ ਬਣ ਗਿਆ, ਉੱਥੇ ਫੇਰ ਲਿਆਵਾਂ ਦੁਬਾਰਾ। ਨਹੀਂ ਤੋਕੜਾ ਨਹੀਂ ਹੁੰਦਾ, ਬਸ ਆਪਦੇ ਸੂਆ ਜਿਹਾ ਪੈ ਗਿਆ ਹੁਣ, ਕੁਛ ਸੂਣ ਵਾਲਿਆਂ ਆ ਗਈਆਂ ਆਪਦੀਆਂ।
ਠੀਕ ਹੈ।
ਹਾਂਜੀ
ਤੇ ਕਿਵੇਂ ਫਿਰ ਕੰਮ ਕਿਵੇਂ? ਸਾਨੂੰ ਦੋ ਲੈਣਾ ਕੰਮ ਵਾਰੀ ਜ਼ਰੂਰ ਤੇਰੇ ਤੋਂ ਆਈ ਵਾਰੀ ਪੁੱਛਦਾ ਹੁੰਦਾ ਮੈਂ।
ਬਈ, ਕੰਮ ਤਾਂ ਬਈ ਠੀਕ ਆ।
ਅੱਛਾ
ਹਾਂ ਹੈ ਥੋੜਾ ਕਰੜਾ ਪਰ ਉਹ ਹੈ ਠੀਕ ਹੈ ਕੰਮ।
ਹੈ ਠੀਕ ਹੈ, ਸਹੀ ਗੱਲ ਹੈ।
ਹਾਂਜੀ,
ਚਲੋ ਬਹੁਤ ਬਹੁਤ ਧੰਨਵਾਦ ਬਾਈ ਖੇਤੇ ਤੇਰਾ। ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਖੇਤਾ ਪਿੰਡ ਘੁੰਮਣ ਤੋਂ। ਤੇ ਕਿਵੇਂ ਲੱਗੀ ਬਾਈ ਦੀ ਮੱਝ ਦੱਸਿਓ ਜ਼ਰੂਰ। ਬਾਕੀ ਇੱਥੇ ਆਉਂਗੇ ਤਸੱਲੀ ਕਰੋਗੇ ਤਸੱਲੀ।
ਉਹ ਸੀ ਠੰਡੀ ਆ, ਐ ਸਾਣ ਸਬਾਈ ਹੁਣ ਤੂੰ ਖੜਾ ਕੋਲੇ ਵਧੀਆ ਆਰਾਮ ਨਾਲ ਖੜੀ ਆ, ਨਹੀਂ ਐ ਡਰਦੀ ਜੀ ਨਹੀਂ ਨਾ ਗਿੜੇ ਗੁਪੇ ਦੇਵੇ, ਇਹ ਗੱਲੋਂ ਵਧੀਆ ਕਰ ਮੱਝ।
ਠੀਕ ਹੈ, ਹਾਂ ਠੀਕ ਆ।
ਹਾਂਜੀ।
ਲੋ ਵੀ ਕਰਿਓ ਕਰਾਂ ਪਰਖ। ਧੰਨਵਾਦ ਸਾਰੇ ਭਰਾਵਾਂ ਦਾ।